ਪੂਰੇ ਵਾਰਡ ਦੇ ਲੋਕਾਂ ਦਾ ਬਹੁਤ ਪਿਆਰ ਹੈਗਾ ਸਾਡੇ ਕੰਨੀ। ਤੇ ਤੁਸੀਂ ਜਿਵੇਂ ਦੇਖ ਹੀ ਰਹੇ ਹੋ, ਆਪਣਾ ਸਾਰੇ ਕਿਤੇ ਅ, ਆਪਣਾ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਨੂੰ। ਅਸੀਂ ਜਿਹੜਾ ਹੈਗਾ ਸਮਾਰਟ ਵਾਰਡ ਬਣਾਉਣ ਦੀ ਸੋਚ ਰਹੇ ਹਾਂ ਕਿ ਅਸੀਂ ਸਮਾਰਟ ਵਾਰਡ ਬਣਾਵਾਂਗੇ। ਮੈਂ ਜਿੰਨੇ ਵੀ ਵਾਰਡ ਦੇ ਲੋਕ ਹੈਗੇ ਆ, ਉਹ ਇਹੀ ਕਹਿ ਰਹੇ ਆ ਕਿ ਅਸੀਂ ਵੋਟਾਂ ਇਸ ਵਾਰੀ ਤੁਹਾਨੂੰ ਜਿਤਾਉਣਾ, ਕਿਉਂਕਿ ਉਹ ਆਮ ਆਦਮੀ ਸਰਕਾਰ ਤੋਂ ਇੰਨੇ ਦੁਖੀ ਹੈ।
ਸਤਿ ਸ਼੍ਰੀ ਅਕਾਲ, punjabzoom ਦੇਖ ਰਹੇ ਹੋ ਤੁਸੀਂ। ਨਗਰ ਨਿਗਮ ਇਲੈਕਸ਼ਨ ਨੂੰ ਬੇਸ਼ੱਕ ਇੱਕ ਦਿਨ ਰਹਿ ਗਿਆ, ਵੱਖ ਵੱਖ ਪਾਰਟੀ ਦੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸਾਡੇ ਨਾਲ ਬੀਜੇਪੀ ਤੋਂ ਨੀਰਜ ਸ਼ਰਮਾ ਜੀ, ਉਹਨਾਂ ਨੂੰ ਪੁੱਛਦੇ ਜਿਹੜੇ ਚੋਣ ਪ੍ਰਚਾਰ ਕਰ ਰਹੇ, ਇੱਕ ਦਿਨ ਰਹਿ ਗਿਆ ਇਲੈਕਸ਼ਨਾਂ ਵੱਲ ਨੂੰ ਤੇ ਕਿੰਨਾ ਕੁ ਰਿਸਪੌਂਸ ਮਿਲਿਆ ਲੋਕਾਂ ਦੇ, ਕੀ ਆਪਣੇ ਮੁੱਦੇ ਲੈ ਕੇ ਜਾ ਰਹੇ ਹੋ? ਇੱਕ ਦਿਨ ਰਹਿ ਗਿਆ ਇਲੈਕਸ਼ਨ ਤੇ ਰਹਿ ਗਿਆ, ਕਿੰਨਾ ਕੁ ਰਿਸਪੌਂਸ ਮਿਲਿਆ ਲੋਕਾਂ ਦਾ?
ਦੇਖੋ, ਰਿਸਪੌਂਸ ਤਾਂ ਇੰਨਾ ਜ਼ਿਆਦਾ ਹੈ, ਲੋਕ ਫੋਨ ਆ ਰਹੇ ਮੇਰੇ ਕੋਲ ਆਪਣੇ ਆਪ ਹੀ, ਉਹ ਕਹਿ ਰਹੇ ਆ ਜੀ ਤੁਸੀਂ ਸਾਡੇ ਕੋਲ ਆਓ, ਸਾਡੇ ਕੋਲ ਆਓ। ਤੇ ਪੂਰੇ ਵਾਰਡ ਦੇ ਲੋਕਾਂ ਦਾ ਬਹੁਤ ਪਿਆਰ ਹੈਗਾ ਸਾਡੇ ਕੰਨੀ। ਤੇ ਨਮਸਕਾਰ ਜੀ, ਧਿਆਨ ਰੱਖਣਾ ਜੀ ਭਰਾ ਦਾ।
ਬਹੁਤ ਸਹਿਯੋਗ ਮਿਲ ਰਿਹਾ। ਤਾਂ ਬਿਲਕੁਲ ਆਪ- ਘਰ ਘਰ ਜਾ ਕੇ ਆਪਣਾ ਪ੍ਰਚਾਰ ਵੀ ਕਰ ਰਿਹਾ ਤੇ
ਤੇ ਤੁਸੀਂ ਜਿਵੇਂ ਦੇਖ ਹੀ ਰਹੇ ਹੋ, ਆਪਣਾ ਸਾਰੇ ਕਿਤੇ ਅ, ਆਪਣਾ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਨੂੰ। ਤੇ ਇਸ ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ ਜਿਹੜੇ ਅਸੀਂ ਅ, ਕਰਨਾ ਚਾਹੁੰਦੇ ਆ। ਜਿਵੇਂ ਕਿ ਮੋਦੀ ਜੀ ਦੀ ਸੋਚ ਹੈਗੀ ਹੈ ਕਿ ਸਮਾਰਟ ਸਿਟੀ, ਇਸੇ ਤਰ੍ਹਾਂ ਅਸੀਂ ਜਿਹੜਾ ਹੈਗਾ ਸਮਾਰਟ ਵਾਰਡ ਬਣਾਉਣ ਦੀ ਸੋਚ ਰਹੇ ਹਾਂ ਕਿ ਅਸੀਂ ਸਮਾਰਟ ਵਾਰਡ ਬਣਾਵਾਂਗੇ। ਮੈਂ ਕਰਨਾ ਚਾਹੁੰਦਾ ਇਹ ਵਾਰਡ ਦੇ ਵਿੱਚ ਸਮਾਰਟ ਵਾਰਡ ਦੇ ਜਿਹੜਾ ਸਾਰਾ ਕੁਝ ਡਿਜੀਟਲੀ ਹੋਏਗਾ, ਉਹਦੇ 'ਚ ਕੈਮਰੇ ਵਗੈਰਾ ਸਾਰੇ ਵਾਰਡ 'ਚ ਲੱਗਣਗੇ। ਜਿਵੇਂ ਇੱਥੇ ਇਸ ਵਾਰਡ ਦੇ ਵਿੱਚ ਸਭ ਤੋਂ ਮੇਨ ਕੀ ਹੈ ਕਿ ਅ, ਪਾਰਕ ਦੀ ਬਹੁਤ ਬੜੀ ਕਮੀ ਹੈ, ਕੋਈ ਪਾਰਕ ਨਹੀਂ ਹੈ ਬੱਚਿਆਂ ਦੇ ਖੇਡਣ ਵਾਸਤੇ। ਤਾਂ ਅਸੀਂ ਸਭ ਤੋਂ ਪਹਿਲੇ ਇਹੀ ਕੰਮ ਕਰਾਂਗੇ, ਸਭ ਤੋਂ ਪਹਿਲੇ ਪਾਰਕ ਬਣਵਾਵਾਂਗੇ, ਉਸਾਰੀ ਕਰਾਵਾਂਗੇ। ਪਾਰਕ ਦੇ ਵਿੱਚ ਅ, ਨੌਜਵਾਨਾਂ ਵਾਸਤੇ ਜਿਹੜੇ ਓਪਨ ਜਿਮ ਖੁਲਵਾਵਾਂਗੇ, ਓਪਨ ਜਿਮ ਕਰਵਾਵਾਂਗੇ। ਉਸ ਤੋਂ ਬਾਅਦ ਜਿੰਨੇ ਵੀ ਜਿਹੜੇ ਸਫਾਈ ਦੇ ਕੰਮ ਹੈਗੇ ਹੈ, ਲਾਈਟਾਂ ਦੇ ਕੰਮ ਹੈਗੇ ਹੈ, ਸੜਕਾਂ ਦੇ ਕੰਮ ਹੈਗੇ ਹੈ, ਇਹ ਬੇਸਿਕ ਕੰਮ ਤਾਂ ਅਸੀਂ ਕਰਵਾਵਾਂਗੇ ਹੀ ਕਰਵਾਵਾਂਗੇ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਕੰਮ ਹੋਣਗੇ, ਜਿਵੇਂ ਪਾਰਕ ਦਾ ਕੰਮ ਤੁਹਾਨੂੰ ਦੱਸਿਆ ਮੈਂਨੇ, ਔਰ ਮੇਨ ਕੰਮ ਕੀ ਹੈ ਕਿ ਜਿਹਨੇ ਮੋਦੀ ਸਰਕਾਰ ਦੀਆਂ, ਸਾਡੀ ਕੇਂਦਰ ਸਰਕਾਰ ਦੀ ਸਕੀਮਾਂ ਨੇ ਜਿਹੜੇ ਕਿ ਅ, ਨੀਚੇ ਲੈਵਲ ਲੋਕਾਂ ਤੱਕ ਨਹੀਂ ਪਹੁੰਚ ਸਕਦੀਆਂ, ਕਿਉਂਕਿ ਇੱਥੇ ਸਰਕਾਰ ਜਿਹੜੀ ਹੈ ਝਾੜੂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ। ਉਹ ਸਰਕਾਰ ਜਾਣ ਬੁੱਝ ਕੇ ਉਹ ਇੱਥੇ ਕੋਈ ਐਸੀ ਸਕੀਮ ਅ, ਨਹੀਂ ਲਾਗੂ ਹੋਣ ਦਿੰਦੀ ਜਿਹੜੀ ਕਿ ਕੇਂਦਰ ਸਰਕਾਰ ਉਹਨਾਂ ਨੂੰ ਦਿੰਦੀ ਹੈ, ਕਿਉਂਕਿ ਅਗਰ ਉਹ ਦੇਗੀ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਕੇਂਦਰ ਸਰਕਾਰ ਦੀ ਵਾਹ ਵਾਹ ਹੋਏਗੀ।
ਰਿਸਪੌਂਸ ਕਿਵੇਂ ਦਾ ਮਿਲ ਰਿਹਾ ਲੋਕਾਂ ਦਾ?
ਰਿਸਪੌਂਸ ਬਹੁਤ ਵਧੀਆ ਰਿਸਪੌਂਸ ਹੈ। ਮੇਰੇ ਨਾਲ ਸਾਰੇ ਵਾਰਡ ਦੇ ਲੋਕ ਚੱਲ ਰਹੇ ਹੈ ਜੀ, ਸਾਰੇ ਲੋਕ ਮੈਨੂੰ ਬੁਲਾ ਰਹੇ ਹੈਗੇ ਆ ਜੀ। ਹਰ ਮਤਲਬ ਜਿੰਨੇ ਵੀ ਵਾਰਡ ਦੇ ਲੋਕ ਹੈਗੇ ਆ, ਉਹ ਇਹੀ ਕਹਿ ਰਹੇ ਆ ਕਿ ਅਸੀਂ ਵੋਟਾਂ ਇਸ ਵਾਰੀ ਤੁਹਾਨੂੰ ਜਿਤਾਉਣਾ, ਕਿਉਂਕਿ ਉਹ ਆਮ ਆਦਮੀ ਸਰਕਾਰ ਤੋਂ ਇੰਨੇ ਦੁਖੀ ਹੈ। ਤਿੰਨ ਸਾਲ ਹੋ ਗਏ ਇਸ ਵਾਰਡ ਦੇ ਵਿੱਚ ਸੜਕਾਂ ਦਾ ਇੰਨਾ ਬੁਰਾ ਹਾਲ ਰਿਹਾ ਹੈ ਕਿ ਲੋਕ ਤਰਾਹੀ ਤਰਾਹੀ ਕਰਨ ਤੇ ਮਜਬੂਰ ਹੋਏ ਵੇ ਹੈ। ਉਸ ਤੋਂ ਇਲਾਵਾ ਅਸੀਂ ਹੁਣ ਕਈ ਵਾਰਡ 'ਚ ਐਸੇ ਵਾਰਡ ਦੇ ਵਿੱਚ ਕਈ ਐਸੀ ਗਲੀਆਂ ਗਈਆਂ ਜਿੱਥੇ ਕਿ ਲਾਈਟਾਂ ਚੱਲਦੀਆਂ ਹੀ ਨਹੀਂ। ਕੁਛ ਵਾਰਡ ਐਸੇ ਦਿਨ ਨੂੰ ਵੀ ਲਾਈਟਾਂ ਚੱਲ ਰਹੀਆਂ।
ਤੇ ਕਈ ਵਾਰਡ ਦੇ ਵਿੱਚ ਚਾਰ ਚਾਰ ਮਹੀਨੇ ਤੋਂ ਲਾਈਟ ਹੀ ਨਹੀਂ ਚੱਲ ਰਹੀ ਹੈ। ਇੱਥੇ ਉਹ ਦੇਖੋ, ਦਿਨ ਨੂੰ ਵੀ ਲਾਈਟ ਚੱਲ ਰਹੀ ਹੈ। ਤੇ ਮੈਂ ਕੱਲ ਅਸੀਂ ਤਿੰਨ ਗਲੀਆਂ ਦੇ ਵਿੱਚ ਗਏ, ਤਿੰਨ ਗਲੀਆਂ ਦੇ ਵਿੱਚ ਉਹ ਕਹਿ ਰਹੇ ਸਾਡੇ ਤਿੰਨ ਮਹੀਨਿਆਂ ਤੋਂ ਸਾਡੇ ਵਾਰਡ ਦੇ ਵਿੱਚ ਲਾਈਟ ਹੀ ਨਹੀਂ ਚੱਲੀ।
ਬੀਜੇਪੀ ਦਾ ਪੰਜਾਬ ਦਾ ਰਿਜ਼ਲਟ ਕਾਫੀ ਕਾਫੀ ਵਧੀਆ ਨਹੀਂ ਰਿਹਾ। ਬੇਸ਼ੱਕ ਤੋਂ ਲੱਗਦਾ ਐਮਸੀ ਦੀ ਵੋਟਾਂ ਦੇ ਤੁਹਾਨੂੰ ਜਿੱਤ ਹੋਵੇ, ਬੀਜੇਪੀ ਦੇ ਜਿੰਨੇ ਵੀ ਕੈਂਡੀਡੇਟ ਤੁਹਾਨੂੰ ਜਿੱਤ ਮਿਲੂਗੀ ਲੋਕਾਂ ਦਾ ਵਫਦਾ ਮਿਲ।
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਤੁਸੀਂ ਦੇਖੋ, ਬੀਜੇਪੀ ਦਾ ਵੋਟ ਸ਼ੇਅਰ ਕਿੰਨਾ ਜ਼ਿਆਦਾ ਵੱਧ ਗਿਆ ਪਹਿਲੇ ਨਾਲੋਂ। ਪਹਿਲੇ ਕਿੰਨਾ ਸੀ ਤੇ ਹੁਣ ਕਿੰਨਾ ਹੈਗਾ। ਆਪਾਂ ਉਸ ਆਧਾਰ ਤੇ ਦੇਖੀਏ ਤਾਂ ਬੀਜੇਪੀ ਪਹਿਲੇ ਨਾਲੋਂ ਬਹੁਤ ਉੱਪਰ ਆ ਗਈ ਹੈ। ਜਿਹੜੀ ਇੱਥੇ ਦੀ ਖੇਤਰੀ ਪਾਰਟੀ ਜਿਵੇਂ ਅਕਾਲੀ ਦਲ ਵਗੈਰਾ ਸੀ, ਉਸ ਨੂੰ ਵੀ ਬੀਜੇਪੀ ਨੇ ਪਿੱਛੇ ਛੱਡਤਾ ਹੈਗਾ। ਨੈਸ਼ਨਲ ਪਾਰਟੀ ਹੈ ਉਹ। ਇਹ ਲੋਕਾਂ ਦਾ ਪਿਆਰ ਹੀ ਹੈ ਜਿਹੜਾ ਕਿ ਸਾਡਾ ਇਸ ਵੋਟ ਸ਼ੇਅਰ ਵਧਿਆ, ਕਿਉਂਕਿ ਮੋਦੀ ਸਰਕਾਰ ਤੋਂ ਲੋਕ ਖੁਸ਼ ਨੇ, ਤਾਂ ਹੀ ਤੀਜੀ ਵਾਰ ਮੋਦੀ ਸਰਕਾਰ ਬਣਾਈ ਹੈ। ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਨੇ, ਠੀਕ ਹੈ, ਉਹਨਾਂ ਦੀ ਸਕੀਮਾਂ ਤੋਂ ਖੁਸ਼ ਨੇ। ਤੇ ਇਸੇ ਤਰ੍ਹਾਂ ਹੀ ਸਾਨੂੰ ਵੀ ਇਸ ਵਾਰਡ ਦੇ ਵਿੱਚ ਲੋਕ ਪਿਆਰ ਦੇਣਗੇ ਜਿੰਨਾ ਕਿ ਕੇਂਦਰ ਸਰਕਾਰ ਨੂੰ ਪਿਆਰ ਦਿੰਦੇ ਹੈਗੇ।
ਜਿਹੜੇ ਸਾਬਕਾ ਸੀ ਉਹਨਾਂ ਨੇ ਕਿੰਨਾ ਕੁ ਵਿਕਾਸ ਕੀਤਾ ਵਾਰਡ 'ਚ?
ਦੇਖੋ, ਜਿਹੜੇ ਸਾਬਕਾ ਐਮਸੀ ਜਿੰਨੇ ਵੀ ਤੁਸੀਂ ਦੇਖੋ, ਉਹਨਾਂ ਨੇ ਕੋਈ ਖਾਸ ਕੁਝ ਵਿਕਾਸ ਨਹੀਂ ਕੀਤਾ ਮੇਰੇ ਹਿਸਾਬ ਨਾਲ, ਕਿਉਂਕਿ ਦੇਖੋ, ਜਿਹੜੀ ਬੇਸਿਕ ਚੀਜ਼ਾਂ ਹੁੰਦੀਆਂ, ਜਿਵੇਂ ਕਿ ਅਹ, ਕੋਈ ਥੋੜਾ ਮੋਟਾ ਕੋਈ ਪੈਚ ਵਰਕ ਕਰਾਤਾ, ਠੀਕ ਹੈ ਜੀ, ਉਹ ਤਾਂ ਚਲੋ ਹਰ ਸਰਕਾਰ ਕਰਦੀ ਹੋਈ ਕਰਦੀ ਹੈ। ਤੇ ਲੇਕਿਨ ਕੋਈ ਇੱਥੇ ਅਹ, ਦੇਖਿਆ ਜੇ ਤਾਂ ਸਫਾਈ ਦੇ ਪ੍ਰਬੰਧ ਦੇਖੀਏ ਤਾਂ ਜਗ੍ਹਾ ਜਗ੍ਹਾ ਤੁਸੀਂ ਆਹ ਗਲੀ ਦੇਖ ਲਓ, ਕਿੰਨਾ ਕੂੜਾ ਪਿਆ। ਕੋਈ ਸਫਾਈ ਦਾ ਪ੍ਰਬੰਧ ਪ੍ਰੋਪਰ ਨਹੀਂ ਹੈਗਾ, ਠੀਕ ਹੈ ਜੀ। ਨਾ ਇੱਥੇ ਸੜਕਾਂ ਦਾ ਕੋਈ ਪ੍ਰਬੰਧ ਕਰਾ ਸਕੇ। ਇਹ ਤਿੰਨ ਸਾਲ ਪ- ਅਹ ਹੋ ਗਏ ਇਹ ਇਲੈਕਸ਼ਨ ਨਹੀਂ ਕਰਾਏ, ਜਿਸ ਵਜ੍ਹਾ ਨਾਲ ਇਹ ਵਾਰਡ ਅਨਾਥ ਵਾਰਡ, ਮਤਲਬ ਇਹ ਵਾਰਡ ਕੀ, ਕਾਰ- ਕਾਰਪੋਰੇਸ਼ਨ ਹੀ ਅਨਾਥ ਸੀਗੀ ਜੀ ਪੂਰੀ, ਠੀਕ ਹੈ ਨਾ ਜੀ। ਤਾਂ ਹੁਣ ਅੱਜ ਇਹ ਇਲੈਕਸ਼ਨ ਕਰਵਾਇਆ ਹੈ, ਚਲੋ ਅੱਛਾ ਸਰਕਾਰ ਵੱਲੋਂ ਕਰਾਇਆ, ਪਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਲੈਕਸ਼ਨ ਫ੍ਰੀ ਫੇਅਰ ਕਰਾਏ ਜਾਣ, ਕਿਉਂਕਿ ਸਾਨੂੰ ਜਿਹੜੀ ਰਿਪੋਰਟਾਂ ਮਿਲ ਰਹੀਆਂ ਜਾਂ ਜੋ ਸਾਡੇ ਨਾਲ ਧੱਕਾ, ਸ਼ੁਰੂਆਤ 'ਚ ਹੀ ਸਾਨੂੰ ਇੱਕ ਟ੍ਰੇਲਰ ਜਿਹਾ ਦਿਖਾ ਦਿੱਤਾ ਗਿਆ ਕਿ ਸਾਡੇ ਸਾਥੀਆਂ ਦੇ ਸਾਰੇ ਪਰਚੇ ਪਾੜ ਦਿੱਤੇ ਗਏ ਸ਼ਰੇਆਮ, ਲੇਡੀਜ਼ ਨੂੰ ਨੀਚੇ ਅ, ਲਿਟਾ ਕੇ ਉਹਦੇ ਕੱਪੜਿਆਂ 'ਚੋਂ ਜਿਹੜੇ ਹੈਗੇ ਆ ਕਾਗਜ਼ ਖੋਹ ਕੇ ਪਾੜੇ ਗਏ। ਉਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਅੰਦੇਸ਼ਾ ਹੈਗਾ ਕਿ ਇਹ ਅ, ਜਿਹੜਾ ਹੈਗਾ ਅੱਗੇ ਵੀ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਨਗੇ।
ਸੀਐਮ ਪੰਜਾਬ ਆ ਰਿਹਾ, ਨਗਰ ਨਿਗਮ ਦੇ ਇਲੈਕਸ਼ਨ, ਸੀਐਮ ਪੰਜਾਬ ਪ੍ਰਚਾਰ ਕਰਨ ਆ ਰਿਹਾ ਆਪਣੇ ਕੈਂਡੀਡੇਟਾਂ ਦਾ। ਕੀ ਦੇਖ ਰਹੇ ਹੋ ਕਿ ਸੀਐਮ ਖੁਦ ਆ ਰਿਹਾ, ਪੰਜਾਬ ਦਾ ਮਾਲਕ ਆ ਰਿਹਾ ਐਮਸੀ ਇਲੈਕਸ਼ਨ ਦਾ ਪ੍ਰਚਾਰ ਕਰਨ ਵਾਸਤੇ?
ਇਸ ਤੋਂ ਮੰਦਭਾਗਾ ਕੀ ਹੋਏਗਾ ਕਿ ਐਮਸੀ ਦੇ ਇਲੈਕਸ਼ਨ ਵਾਸਤੇ ਸੀਐਮ ਨੂੰ ਖੁਦ ਆਉਣਾ ਪੈ ਰਿਹਾ ਹੈ। ਅਗਰ ਲੋਕ ਖੁਸ਼ ਹੈ, ਲੋਕ ਖੁਸ਼ ਹੈ ਤਾਂ ਉਹ ਆਪਣੇ ਆਪ ਆਣਗੇ, ਆਪ ਖੁਦ ਵੋਟ। ਅਗਰ ਤੁਸੀਂ ਵਾਰਡ ਦਾ ਕੋਈ ਕੰਮ ਕੀਤਾ ਹੋਏਗਾ, ਤੁਸੀਂ ਲੋਕਾਂ ਦਾ ਕੋਈ ਕੰਮ ਕੀਤਾ ਹੋਏਗਾ, ਤਾਂ ਤੁਹਾਨੂੰ ਸੀਐਮ ਨੂੰ ਆਉਣ ਦੀ ਲੋੜ ਹੀ ਨਹੀਂ ਹੈ ਇੱਥੇ। ਇਸ ਵਜ੍ਹਾ ਨਾਲ ਅਸੀਂ ਇਹ ਕਹਿੰਦੇ ਹਾਂ ਕਿ ਸੀਐਮ ਸਾਹਿਬ ਆ ਰਹੇ, ਠੀਕ ਹੈ, ਆਪਣਾ ਪ੍ਰਚਾਰ ਕਰ ਰਹੇ ਆ। ਹਰ ਪਾਰਟੀ ਨੂੰ ਆਪਣਾ ਲੋਕਤੰਤਰ ਅਧਿਕਾਰ ਹੈ, ਆਪਣਾ ਆਪਣਾ ਪ੍ਰਚਾਰ ਕਰ ਸਕਦਾ ਹੈ। ਪਰ ਦੇਖਿਆ ਜੇ ਤਾਂ ਅ, ਅਗਰ ਉਹਨਾਂ ਦੇ ਕੰਮਾਂ ਤੋਂ ਲੋਕ ਖੁਸ਼ ਨੇ ਤਾਂ ਇਸ ਨੇ ਇੱਕ ਛੋਟੇ ਜਿਹੇ ਇਲੈਕਸ਼ਨ ਵਾਸਤੇ ਸੀਐਮ ਆਪ ਆਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ।
ਤੇ ਸੀਗੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੀਰਜ ਸ਼ਰਮਾ, ਉਹ ਸੀ ਸਾਡੇ ਨਾਲ patiala punjabzoom ਲਈ ਕੈਸ਼ patiala ਕੀ ਰਿਪੋਰਟ।